ਕੱਢਾਂਗੇ ਇੱਥੇ। ਸੋ ਆਉਣ ਵਾਲਾ ਸਮਾਂ, ਜੇ ਆਪਣੇ ਬੱਚਿਆਂ ਨੂੰ ਬਚਾਉਣਾ ਹੈ, ਤਾਂ ਸਾਨੂੰ ਇਹਨਾਂ ਦੋਨਾਂ ਗੱਲਾਂ ਤੇ ਪਹਿਰਾ ਸਖਤੀ ਨਾਲ ਦੇਣਾ ਪਊਗਾ।
ਹੈਲੋ, ਹੈਲੋ, ਹੈਲੋ।
ਤੇ ਬੱਚੇ ਕਰੇ ਉਹ ਹੋਊਗਾ, ਪਰ ਉਹ ਇਹ ਨਹੀਂ ਪਤਾ ਹੈ ਕਿ ਆਪਣੇ ਜੀਵਨ ਗੁਜ਼ਾਰ ਸਕਦੇ ਕਿ ਨਹੀਂ ਗੁਜ਼ਾਰ।
ਅੱਜ ਅਸੀਂ ਸ਼ੇਰਪੁਰ ਵਿਖੇ ਪੁਰਾਣੇ ਕਾਮਰੇਡ
ਉਹ ਸਾਥੀਓ, ਸਰਦਾਰ ਗੁਰਦਿਆਲ ਸਿੰਘ ਉਹਨਾਂ ਨੇ ਸਾਨੂੰ ਦੇਖਿਆ,
ਗੁਰਦਿਆਲ ਸਿੰਘ ਸੀਤਲ ਦੇ ਪੰਜਵੀਂ ਜਿਹੜੀ ਬਰਸੀ ਦੇ ਉੱਤੇ ਇੱਕ ਸੈਮੀਨਾਰ ਰੱਖਿਆ ਗਿਆ, ਪੰਜਵੀਂ ਬਰਸੀ ਸਮਾਗਮ।
ਐਡਵਾਂਸ ਕੀਤਾ, ਜਿੰਨਾ ਚਿਰ ਤਸੀਹੇ ਚੱਲਦੇ, ਜਿੰਨਾ ਚਿਰ ਆਪਣਾ ਸਖਤ ਮਿਹਨਤ ਕਰਦੇ ਰਹੇ, ਉਹਨਾਂ ਤੋਂ ਬਾਅਦ ਉਹਨਾਂ ਦੋਨਾਂ ਏਜੰਡਿਆਂ ਦੇ ਗੱਲ
ਤੋਂ ਇਹਦੇ ਵਿੱਚ
ਕੁਦਰਤ ਤੇ ਮਾਰਤਾ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਮਹਾਂਵਾਕ ਨੂੰ ਅਮਲੀ ਜਾਮਾ ਪਹਿਨਾਉਣ ਦੇ ਇੱਛੁਕ ਉਮਰ ਭਰ ਲੋਕ ਹਿੱਤਾਂ ਵਾਸਤੇ ਯਤਨਸ਼ੀਲ ਰਹੇ, ਇੱਕ ਵਧੀਆ ਸਮਾਜ ਸਿਰਜਣ ਦਾ ਸੁਪਨਾ ਲੈਣ ਵਾਲੇ ਉੱਘੇ ਵਾਤਾਵਰਨ ਪ੍ਰੇਮੀ ਗੁਰਦਿਆਲ ਸ਼ੀਤਲ ਸ਼ੇਰਪੁਰ ਜੀ ਦੀ ਪੰਜਵੀਂ ਬਰਸੀ ਸਮਾਗਮ ਮੌਕੇ ਸੈਮੀਨਾਰ।
ਉਹ ਆਪਣੀ ਸਾਰੀ ਰਹਿੰਦੀ ਜ਼ਿੰਦਗੀ ਉਹ ਜਿਹੜਾ ਹੈਗਾ ਇਹ ਉਹ ਆਪਣਾ ਜੀਵਨ ਜਿਹੜਾ ਹੈਗਾ ਤੇ ਜਾਂ ਇਸ ਗੱਲ ਦਾ ਵੀ
ਇਹ ਜਿਹੜਾ ਪਿੱਛੇ ਸਟੇਜ ਦੇ ਮੋਟੋ ਲੱਗਿਆ, ਉਹਦੇ ਉੱਤੇ ਲਿਖਿਆ, ਤੋ ਇਸ ਦਾ ਵਿਸ਼ਾ ਜਿਹੜਾ ਹੈਗਾ ਦਿੱਤਾ ਗਿਆ
ਅੱਜ
ਗਲੋਬਲ ਵਾਰਮਿੰਗ ਦੇ ਯੁੱਗ ਵਿੱਚ ਕੁਦਰਤ ਵਾਤਾਵਰਨ ਨੂੰ ਬਚਾਉਣ ਲਈ ਮਨੁੱਖ ਹਿਤੈਸ਼ੀ ਰਾਜਨੀਤੀ, ਕੁਦਰਤੀ ਖੇਤੀ, ਸ਼ੁੱਧ ਹਵਾ, ਪਾਣੀ ਲਈ ਸੁਰੱਖਿਅਤ ਪਾਣੀ ਦਾ ਮੌਲਿਕ ਅਧਿਕਾਰ, ਮਿੱਟੀ ਤੇ ਮਨੁੱਖੀ ਸਿਧਾਂਤ ਦਾ ਮੁੱਦਾ।
ਰਾਜ ਕਰਦੀ ਇਹ ਅਮਰੀਕੀ ਸਾਮਰਾਜ ਦੀ ਸਭ ਤੋਂ ਵੱਡੀ ਏਜੰਟ। ਦੇਖਦੇ ਹਾਂ ਅਸੀਂ ਕੀ ਹੋ ਰਿਹਾ ਹੈ। ਉੱਨੀ ਸੌ ਪੰਜਾਹ ਚ ਐਕਟ ਬਣਿਆ ਹੋਇਆ ਸੀ ਵੀ ਗਵਰਨਮੈਂਟ ਕੰਟਰੋਲ ਨਹੀਂ ਕਰ ਸਕਦਾ।
ਸੋ ਇਹਦੀ ਇੰਟਰੋਡਕਸ਼ਨ ਦੇ ਰੂਪ ਦੇ ਵਿੱਚ
ਉਹ ਐਕਟ ਨੂੰ ਖਤਮ ਕਰਕੇ ਨਵਾਂ ਐਕਟ ਬਣਾਤਾ ਵੀ ਕੋਈ ਵਪਾਰੀ ਜਿੰਨਾ ਮਰਜ਼ੀ
ਨਾਂ ਕੌਣ ਹੈ ਜਿਹੜਾ ਬੋਲ ਰਿਹਾ?
ਇਹ ਹੈਗੇ
ਚੀਜ਼ ਗੱਟਾ ਸਟੋਰ ਕਰ ਲਵੇ। ਅੱਜ ਕਾਰਨ ਕਿਆ ਦੀ ਗੱਲ ਹੈ, ਤੁਸੀਂ ਦੇਖੋ ਦਾਲਾਂ ਕਿੱਥੇ ਚਲੇ ਗਈਆਂ, ਸਰ੍ਹੋਂ ਤੇਲ ਕਿੱਥੇ ਚਲਿਆ
ਜਸਵੰਤ ਸਿੰਘ, ਮਾਸਟਰ ਜਸਵੰਤ ਸਿੰਘ ਬਨਭੌਰੀ।
ਅੱਗੇ ਕੀ ਬੋਲਿਆ?
ਗਿਆ, ਬਾਕੀ ਜਿਹੜੀਆਂ ਹੋਰ ਗੱਲਾਂ ਚੀਜ਼ਾਂ ਨੇ ਕਿੰਨੀਆਂ ਮਹਿੰਗੀਆਂ ਹੋ
ਬਨਭੌਰੀ।
ਮਨਭੌਰੀ।
ਗਈਆਂ।
ਬਨਭੌਰੀ।
ਸੋ ਇਸ ਕਰਕੇ ਲੋਕ ਉਹਨਾਂ ਚਿਰ ਮਤਲਬ ਇਹ ਕਰਦੇ ਰਹਿਣਗੇ ਲੁਟੇਰੇ, ਜਿੰਨੀ ਦੇਰ ਤੱਕ ਮਤਲਬ ਸਾਡਾ ਜਿਹੜਾ ਸਾਡੇ ਵਿਚਾਰਧਾਰਾ ਨੇ ਉਹ ਇੱਕ ਮਤ ਹੋ ਕੇ, ਉਹ ਇੱਕ ਅਸੀਂ ਸੋਚਦੇ ਨਹੀਂ ਇਕੱਠੇ ਹੋ ਕੇ ਵੀ ਕਿਹੜੀ ਗੱਲ ਖੜਦੇ ਜਿਵੇਂ ਆਪਣੇ ਕਾਨਫਰੰਸ ਹੋਈ ਸੀ ਪਹਿਲਾਂ, ਆਲ ਇੰਡੀਆ ਕਾਨਫਰੰਸ ਲਕਸ਼ਮਣ ਸਾਹਿਬ, ਉੱਥੇ ਸਾਰੇ ਜਥੇਬੰਦੀਆਂ ਦੇ ਨਾਲ ਨਹੀਂ ਸਾਰੇ ਬੰਦੇ ਆਏ ਸੀਗੇ, ਉੱਥੇ ਵੀ ਇਹ ਗੱਲਾਂ ਹੋਈਆਂ ਸੀ ਇਹ ਲੀਡਰਸ਼ਿਪਾਂ ਨੇ ਉਹਨਾਂ ਨੂੰ ਇਕੱਠੇ ਹੋ ਕੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ।
ਮਾਸਟਰ ਜਸਵੰਤ ਸਿੰਘ ਬਨਭੌਰੀ ਇਸ ਪ੍ਰੋਗਰਾਮ ਬਾਰੇ ਇੰਟਰੋਡਕਸ਼ਨ ਦੇ ਰਹੇ ਨੇ ਆਡੀਅੰਸ ਦੇ ਨਾਲ। ਤੋ ਇਹ ਜਾਣਕਾਰੀ ਦੇ ਰਹੇ ਨੇਗੇ ਤੇ ਅੱਜ ਇਹ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਇਹਦੇ ਵਿੱਚ ਪਾਰਟੀਸਪੇਟ ਕਰਨ ਵਾਲੇ, ਉਹ ਰਸਤੇ ਦੇ ਵਿੱਚ ਹੈਗੇ ਆ। ਤੇ ਉਸ ਤੋਂ ਬਾਅਦ ਬਕਾਇਦਾ ਰਸਮੀ ਰੂਪ ਦੇ ਵਿੱਚ ਇਹ ਸ਼ੁਰੂ ਹੋਣਾ ਹੈਗਾ।
ਜਿਹੜੀ ਗੱਲ ਠੀਕ ਹੈ ਉਹਦੇ ਤੇ ਖੜਨਾ ਚਾਹੀਦਾ। ਸੋ ਇਸ ਕਰਕੇ ਸਾਥੀਓ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਓ ਆਪਾਂ ਇਕੱਠੇ ਹੋ ਕੇ ਪੂਰੀ ਤਨਦੇਹੀ ਨਾਲ ਜਿਹੜਾ ਕੰਮ ਗੁਰਦਿਆਲ ਸਿੰਘ ਨੇ ਕੀਤਾ ਜਾਂ ਇਹਨਾਂ ਦੇ ਸਾਥੀ ਜਿਹੜੇ
ਇਹ ਰਸਮੀ ਤੌਰ ਤੇ ਤਾਂ ਨਹੀਂ ਸ਼ੁਰੂ ਹੋਇਆ ਹਾਲੇ?
ਔਖਾ ਕਾਹਤੋਂ ਹੁੰਦਾ ਉੱਪਰ ਥੱਲੇ ਕਰਨ
ਰਹਿ ਚੁੱਕੇ ਹੋਰ
ਕਿਆ
ਵਾਸਤੇ?
ਇੱਥੇ ਮਤਲਬ ਹਿੰਦ ਵਿੱਚ ਸਰਕਾਰ ਨੇ
ਇੰਨਾ ਔਖਾ ਕਾਹਤੋਂ ਹੁੰਦਾ ਇਹ ਉੱਪਰ ਥੱਲੇ ਕਰਨ ਵਾਸਤੇ?
ਪੈਸੇ ਜ਼ਿਆਦਾ ਹੋ ਜਾਂਦੇ ਵੇਟ ਕਰ
ਜਿਹੜੇ ਹੈ ਕਿ ਉਹ ਮਤਲਬ ਕਤਲ ਕੀਤੇ ਨੇ ਸਰਕਾਰ ਨੇ, ਸ਼ਹੀਦ ਕਰਤੇ,
ਨਹੀਂ ਤਾਂ ਫਿਰ ਗਿਰ ਜਾਏਗਾ।
ਜਾਂ ਉਸ ਤੋਂ ਬਾਅਦ ਜਿਨ੍ਹਾਂ ਜਿਹੜੇ ਕੰਮ ਕਰਦੇ ਰਹੇ ਉਹਨਾਂ ਨੇ ਕੰਮ ਕੀਤੇ ਨੇ, ਵੀ ਉਹ ਆਪਾਂ ਉਹਨਾਂ ਦੇ ਪੱਗ ਇਹਨਾਂ ਤੇ ਚੱਲ ਕੇ ਆਪਾਂ ਇਸ ਸਮਾਜ ਨੂੰ ਅੱਗੇ ਲੈ ਕੇ ਜਾਈਏ।
ਹਜੇ ਤਾਂ ਫਾਰਮਲੀ ਸ਼ੁਰੂ ਨਹੀਂ ਹੋਇਆ ਤਾਂ ਵੈਸੇ।
ਮੈਂ ਇੱਕ ਰੁਪਏ ਸੁਣਾਉਂ ਤੁਹਾਨੂੰ।
ਹੁਣ ਹੁਣ ਥੱਲੇ।